ਸਾਡੇ ਸੱਚੇ ਪਾਤਸ਼ਾਹ ਅੰਦਰ ਨੇ। ਇਹ ਗੱਲ ਦਬਿਸਤਾਨੇ ਮਜ਼ਾਹਿਬ ਕਿਤਾਬ ਦੇ ਰਾਈਟਰ ਮੁਹਸਨ ਫਾਨੀ ਨੇ ਆਪਦੀ ਕਿਤਾਬ 'ਚ ਲਿਖੀ ਹੋਈ ਆ। ਉਹ ਕਹਿੰਦਾ ਸੀ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਨੂੰ ਮਿਲਿਆ ਤੇ ਮੈਂ ਮੌਕੇ ਤੇ ਇਹ ਸਾਰਾ ਕੁਝ ਦੇਖਿਆ ਹੈ। ਹੁਣ ਗੁਰੂ ਸਾਹਿਬ ਫਿਰ ਇੱਥੋਂ ਰਿਹਾ ਕਿਵੇਂ ਹੁੰਦੇ ਨੇ? ਇਤਿਹਾਸਕਾਰ ਲਿਖਦੇ ਨੇ ਕਿ ਜਹਾਂਗੀਰ ਇੱਕ ਵਾਰ ਦੁਬਾਰਾ ਬਿਮਾਰ ਹੋ ਜਾਂਦਾ ਹੈ ਔਰ ਇਸ ਵਾਰ ਬਹੁਤ ਭਿਆਨਕ ਤਰੀਕੇ ਨਾਲ ਬਿਮਾਰ ਹੁੰਦਾ ਹੈ। ਕਹਿ ਲਓ ਕਿ ਦਿਮਾਗੋਂ ਪਾਗਲ ਹੋ ਜਾਂਦਾ ਹੈ। ਰਾਤ ਨੂੰ ਸੁੱਤਾ ਪਿਆ ਪਿਆ ਉੱਠ ਕੇ ਇੱਕਦਮ ਬੋਲਣ ਲੱਗ ਜਾਂਦਾ ਹੈ, ਡਰਨ ਲੱਗ ਜਾਂਦਾ ਹੈ। ਇੰਨਾ ਵੱਡਾ ਤੇ ਇੰਨਾ ਤਕੜਾ ਬਾਦਸ਼ਾਹ, ਉਹ ਕੱਲਾ ਸੌਣ ਤੋਂ ਡਰਨ ਲੱਗ ਜਾਂਦਾ ਹੈ। ਵੱਡੇ ਵੱਡੇ ਹਕੀਮ ਵੈਦ ਬੁਲਾਏ ਜਾਂਦੇ ਨੇ ਉਹਦੇ ਵਾਸਤੇ, ਸਾਰੇ ਫੇਲ ਹੋ ਜਾਂਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਬਿਮਾਰੀ ਕੀ ਆ। ਫਿਰ ਜਹਾਂਗੀਰ ਦੀ ਘਰਵਾਲੀ ਨੂਰ ਜਹਾਂ ਥੱਕ ਹਾਰ ਕੇ ਪੀਰਾਂ ਫਕੀਰਾਂ ਕੋਲ ਜਾਣ ਲੱਗਦੀ ਹੈ। ਫਿਰ ਕਹਿੰਦੇ ਨੇ ਜਹਾਂਗੀਰ ਦੇ ਘਰ ਵਾਲੀ ਨੂਰ ਜਹਾਂ ਇੱਕ ਬਹੁਤ ਪਹੁੰਚੇ ਹੋਏ ਪੀਰ ਜਲਾਲਦੀਨ ਨੂੰ ਜਹਾਂਗੀਰ ਕੋਲ ਲੈ ਕੇ ਆਉਂਦੀ ਹੈ। ਉਹ ਪੀਰ ਜਹਾਂਗੀਰ ਨੂੰ ਦੇਖਣ ਸਾਰ ਹੀ ਕਹਿ ਦਿੰਦਾ ਹੈ ਕਿ ਇਹਦੀ ਬਿਮਾਰੀ ਦਾ ਕਾਰਨ ਕੋਈ ਪੀਰ ਫਕੀਰ ਹੈ, ਇਹਨੇ ਕਿਸੇ ਬਹੁਤ ਉੱਚੇ ਪੀਰ ਨੂੰ ਦੁੱਖ ਪਹੁੰਚਾਇਆ ਹੈ, ਇਹ ਤਾਂ ਕਰਕੇ ਮੰਜੇ ਤੇ ਪਿਆ ਤੜਫ ਰਿਹਾ ਹੈ। ਇੱਥੇ ਫਿਰ ਕਹਿੰਦੇ ਨੇ ਕਿ ਉਸ ਸਮੇਂ ਜਹਾਂਗੀਰ ਦੇ ਕਮਰੇ 'ਚ ਸਾਈਂ ਮੀਆਂ ਮੀਰ ਜੀ ਮੌਜੂਦ ਸੀ। ਸਾਈਂ ਮੀਆਂ ਮੀਰ ਜਿਨ੍ਹਾਂ ਤੋਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ। ਮੁਗਲ ਦਰਬਾਰ ਨਾਲ ਵੀ ਉਹਨਾਂ ਦੇ ਵਧੀਆ ਤਾਲੁਕਾਤ ਸੀ, ਉਹਨਾਂ ਦਾ ਬਹੁਤ ਆਦਰ ਮਾਣ ਸਿੱਖਾਂ 'ਚ ਵੀ ਸੀ ਤੇ ਮੁਗਲਾਂ 'ਚ ਵੀ ਸੀ। ਸਾਈਂ ਮੀਆਂ ਮੀਰ ਇੱਥੇ ਫਿਰ ਨਾਲ ਦੀ ਨਾਲ ਕਹਿੰਦੇ ਨੇ ਕਿ ਬਾਦਸ਼ਾਹ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਤਕਲੀਫ ਦਿੱਤੀ ਹੈ, ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕੀਤਾ ਹੋਇਆ ਹੈ ਗਵਾਲੀਅਰ ਦੇ ਕਿਲੇ 'ਚ। ਉਹ ਪੀਰ ਫਿਰ ਕਹਿੰਦਾ ਹੈ ਕਿ ਰਿਹਾ ਕਰੋ ਉਹਨਾਂ ਨੂੰ, ਨਹੀਂ ਤਾਂ ਇੱਥੇ ਪਿਆ ਪਿਆ ਤੜਫ ਤੜਫ ਕੇ ਹੀ ਮਰ ਜਾਏਗਾ ਤੂੰ। ਹੁਣ ਮਰਦਾ ਕੀ ਨਾ ਕਰਦਾ, ਜਹਾਂਗੀਰ ਇੱਥੇ ਨਾਲ ਦੀ ਨਾਲ ਹੁਕਮ ਸੁਣਾ ਦਿੰਦਾ ਹੈ ਕਿ ਗੁਰੂ ਸਾਹਿਬ ਨੂੰ ਰਿਹਾ ਕੀਤਾ ਜਾਵੇ। ਇਹ ਖਬਰ ਜਦੋਂ ਮੁਗਲ ਵਜ਼ੀਰ ਲੈ ਕੇ ਜਾਂਦੇ ਨੇ ਗੁਰੂ ਸਾਹਿਬ ਕੋਲ ਗਵਾਲੀਅਰ ਦੇ ਕਿਲੇ 'ਚ, ਤਾਂ ਉੱਥੇ ਜਿਹੜੇ ਉਹ ਰਾਜੇ ਸੀਗੇ ਕੈਦ ਗੁਰੂ ਸਾਹਿਬ ਦੇ ਨਾਲ, ਉਹ ਬੜੇ ਵਿਆਕੁਲ ਹੋ ਜਾਂਦੇ ਨੇ, ਉਹ ਰੋਣ ਲੱਗ ਜਾਂਦੇ ਨੇ, ਇਮੋਸ਼ਨਲ ਹੋ ਜਾਂਦੇ ਨੇ ਕਿ ਜੇ ਤੁਸੀਂ ਚਲੇ ਗਏ ਤਾਂ ਸਾਡਾ ਕੀ ਬਣੂਗਾ। ਹੁਣ ਇੱਥੇ ਦੋ ਚੀਜ਼ਾਂ ਸੀ, ਇੱਕ ਇਹ ਵੀ ਸੀ ਕਿ ਅਸੀਂ ਕੈਦ 'ਚ ਰਹਿ ਜਾਂਗੇ, ਦੂਸਰਾ ਇਹ ਵੀ ਸੀ ਕਿ ਗੁਰੂ ਸਾਹਿਬ ਦੇ ਆਉਣ ਨਾਲ ਉਹਨਾਂ ਦੀ ਜ਼ਿੰਦਗੀ ਹੀ ਬਦਲ ਚੁੱਕੀ ਸੀ। ਗੁਰੂ ਸਾਹਿਬ ਦੇ ਸਾਰੇ ਸ਼ਰਧਾਲੂ ਬਣ ਚੁੱਕੇ ਸੀ, ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਦੀ ਸੋਚਣ ਸ਼ਕਤੀ ਹੀ ਬਦਲ ਦਿੱਤੀ ਸੀ। ਹੁਣ ਉਹ ਕਿਲੇ 'ਚ ਮਰੂ ਮਰੂ ਨਹੀਂ ਕਰਦੇ ਸੀ ਕੈਦਖਾਨੇ 'ਚ। ਉਹਨਾਂ ਨੂੰ ਇਹ ਸੀ ਕਿ ਸਾਡਾ ਗੁਰੂ ਸਾਨੂੰ ਛੱਡ ਕੇ ਚੱਲਿਆ ਹੈ, ਸਾਡਾ ਕੀ ਬਣੂਗਾ। ਗੁਰੂ ਸਾਹਿਬ ਫਿਰ ਇੱਥੇ ਉਹ ਵਜ਼ੀਰ ਨੂੰ ਮਨਾ ਕਰ ਦਿੰਦੇ ਨੇ ਕਿ ਜੇ ਰਿਹਾ ਕਰਨਾ ਹੈ ਤਾਂ ਇਹਨਾਂ ਸਾਰਿਆਂ ਨੂੰ ਵੀ ਮੇਰੇ ਨਾਲ ਹੀ ਕਰੋ, ਨਹੀਂ ਤਾਂ ਮੈਨੂੰ ਵੀ ਇੱਥੇ ਹੀ ਬੰਦ ਰੱਖੋ, ਕੋਈ ਗੱਲ ਨਹੀਂ। ਇਹ ਖਬਰ ਜਦੋਂ ਜਹਾਂਗੀਰ ਕੋਲ ਪਹੁੰਚਦੀ ਆ ਤਾਂ ਹੁਣ ਮਜਬੂਰੀ ਸੀ ਉਹਦੀ, ਹੁਣ ਫਸਿਆ ਹੋਇਆ ਸੀ। ਹੁਣ ਇੱਕ ਪਾਸੇ ਮੌਤ ਖੜੀ ਸੀ ਤੇ ਇੱਕ ਪਾਸੇ ਗੁਰੂ ਸਾਹਿਬ ਤੇ ਉਹਨਾਂ ਰਾਜਿਆਂ ਦੀ ਰਿਹਾਈ ਸੀ।
ਫਿਰ ਇਹ ਮੰਨ ਜਾਂਦਾ ਹੈ ਕਿ ਠੀਕ ਆ, ਮੈਂ ਰਿਹਾ ਕਰ ਦਿੰਨਾ, ਪਰ ਇੱਥੇ ਪਰਖਦਾ ਹੈ, ਗੁਰੂ ਸਾਹਿਬ ਦੀ ਤਾਕਤ ਪਰਖਦਾ ਹੈ ਇਹ, ਕਿਉਂਕਿ ਅੰਦਰੋਂ ਤਾਂ ਇਹ ਇਹੋ ਜਿਹੇ ਸੀਗੇ ਨਾ, ਮੈਲ ਨਾਲ ਭਰੇ ਹੋਏ, ਕਮੀਨਗੀ ਇਹਨਾਂ ਦੇ ਅੰਦਰ। ਹੁਣ ਜਦੋਂ ਇੰਨੇ ਵੱਡੇ ਪੀਰ ਨੇ ਵੀ ਕਹਿਤਾ ਨਾ, ਉਦੋਂ ਬਾਅਦ ਵੀ ਇਹਨੂੰ ਯਕੀਨ ਨਹੀਂ ਆਇਆ। ਪਰਖ ਕਰਦਾ ਗੁਰੂ ਸਾਹਿਬ ਦੀ, ਕਹਿੰਦਾ ਜਿੰਨੇ ਕਹਿੰਦਾ ਇਹ ਕੈਦੀ ਗੁਰੂ ਸਾਹਿਬ ਦੇ ਚੋਲੇ ਨੂੰ ਫੜ ਕੇ ਆ ਜਾਣਗੇ, ਉਹ ਰਿਹਾ ਕੀਤੇ ਜਾਣ, ਬਾਕੀ ਕਹਿੰਦਾ ਅੰਦਰ ਹੀ ਤਾੜ ਦਿਓ। ਇੱਥੇ ਫਿਰ ਗੁਰੂ ਸਾਹਿਬ ਕੋਲ ਜਦੋਂ ਇਹ ਖਬਰ ਪਹੁੰਚਦੀ ਆ ਤਾਂ ਗੁਰੂ ਸਾਹਿਬ ਫਿਰ ਉਹ ਕਿਲੇਦਾਰ ਹਰੀਦਾਸ ਨੂੰ ਕਹਿੰਦੇ ਨੇ ਕਿ ਸਾਡੇ ਵਾਸਤੇ 52 ਕਲੀਆਂ ਵਾਲਾ ਚੋਲਾ ਸਵਾ ਕੇ ਲਿਆਓ। ਇਤਿਹਾਸਕਾਰ ਲਿਖਦੇ ਨੇ ਫਿਰ ਕਿ ਉਹ ਕਿਲੇਦਾਰ ਹਰੀਦਾਸ ਗੁਰੂ ਸਾਹਿਬ ਵਾਸਤੇ 52 ਕਲੀਆਂ ਵਾਲਾ ਚੋਲਾ ਸਵਾ ਕੇ ਲਿਆਇਆ, ਕਿਉਂਕਿ ਉਹ ਕੋਈ ਛੋਟਾ ਮੋਟਾ ਅਧਿਕਾਰੀ ਤਾਂ ਹੈ ਨਹੀਂ ਸੀ। ਹੁਣ ਕਿਲੇਦਾਰ ਸੀ ਉਹ, ਸਾਰੇ ਜਿਹੜਾ ਕੈਦਖਾਨਾ ਸੀ ਉਹਦਾ ਸਭ ਤੋਂ ਵੱਡਾ ਹੈੱਡ ਸੀ ਉਹ, ਉਹਦੇ ਵਾਸਤੇ ਤਾਂ ਕੋਈ ਔਖਾ ਵੀ ਨਹੀਂ ਸੀ, ਨਾ ਕਿਸੇ ਤੋਂ ਪਰਮਿਸ਼ਨ ਲੈਣੀ ਸੀ, ਨਾ ਕਿਸੇ ਦਾ ਉਹਨੂੰ ਡਰ ਸੀ। ਜਦੋਂ ਓਟ ਆਸਰਾ ਇੰਨੇ ਵੱਡੇ ਗੁਰੂ ਦਾ ਹੋਵੇ, ਉਦੋਂ ਵੈਸੇ ਵੀ ਡਰ ਚੱਕੇ ਜਾਂਦੇ ਨੇ। ਫਿਰ ਉਹ 52 ਰਾਜੇ ਗੁਰੂ ਸਾਹਿਬ ਦੇ ਚੋਲੇ ਦੀ ਇੱਕ ਇੱਕ ਕਲੀ ਫੜ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਲੇ ਚੋਂ ਬਾਹਰ ਆ ਜਾਂਦੇ ਨੇ। ਫਿਰ ਬਾਹਰ ਆ ਕੇ ਉਹ ਖੁਸ਼ੀ 'ਚ ਤੇ ਭਾਵੁਕ ਹੋਏ ਫਿਰ ਬੰਦੀ ਛੋੜ ਦਾਤਾ ਦੇ ਨਾਅਰੇ ਲਾਉਂਦੇ ਨੇ, ਕਹਿੰਦੇ ਨੇ ਬੰਦੀ ਛੋੜ ਦਾਤਾ, ਸਾਡਾ ਬੰਦੀ ਛੋੜ ਦਾਤਾ। ਤਾਂ ਫਿਰ ਇਸ ਤਰੀਕੇ ਨਾਲ ਗੁਰੂ ਸਾਹਿਬ ਦੇ ਨਾਮ ਨਾਲ ਬੰਦੀ ਛੋੜ ਜੁੜ ਗਿਆ। ਸਿੱਖਾਂ ਨਾਲ ਕਿਵੇਂ ਜੁੜ ਗਈ ਦੀਵਾਲੀ? ਗੁਰੂ ਸਾਹਿਬਾਨਾਂ ਵੇਲੇ ਦੀਵਾਲੀ ਮਨਾਈ ਜਾਂਦੀ ਸੀ। ਗੁਰੂ ਸਾਹਿਬਾਨਾਂ ਦੇ ਲਿਖੇ ਹੁਕਮਨਾਮਿਆਂ 'ਚ ਦੀਵਾਲੀ ਬਾਰੇ ਉਹਨਾਂ ਨੇ ਕੀ ਲਿਖਿਆ ਹੈ? ਆਪਾਂ ਸਭ ਨੇ ਜਿਵੇਂ ਪੜ੍ਹਿਆ ਹੈ ਕਿ ਗਵਾਲੀਅਰ ਦੇ ਕਿਲੇ 'ਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਰਿਹਾ ਹੁੰਦੇ ਨੇ ਤਾਂ ਉਹ ਅੰਮ੍ਰਿਤਸਰ ਸਾਹਿਬ ਆਉਂਦੇ ਨੇ ਤੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਦੀਪਮਾਲਾ ਕੀਤੀ ਜਾਂਦੀ ਹੈ, ਫਿਰ ਦੀਵਾਲੀ ਮਨਾਉਣ ਲੱਗੇ। ਪਰ ਜਦੋਂ ਇਤਿਹਾਸ ਫਰੋਲਦੇ ਹਾਂ ਆਪਾਂ, ਤਾਂ ਆਪਾਂ ਨੂੰ ਇਹ ਲਿਖਿਆ ਮਿਲਦਾ ਹੈ ਕਿ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ 'ਚੋਂ ਰਿਹਾ ਹੋਣ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਆਉਂਦੇ ਹੀ ਨਹੀਂ। ਫਿਰ ਦੀਪਮਾਲਾ ਕਿੱਥੇ ਕੀਤੀ ਜਾਂਦੀ ਹੈ? ਰਿਹਾ ਹੋਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸਭ ਤੋਂ ਪਹਿਲਾਂ ਕਿਲੇਦਾਰ ਹਰੀਦਾਸ ਦੇ ਘਰ ਜਾਂਦੇ ਨੇ ਤੇ ਕਿਲੇਦਾਰ ਹਰੀਦਾਸ ਹੀ ਆਪਣੇ ਘਰੇ ਦੀਪਮਾਲਾ ਕਰਦਾ ਹੈ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ 'ਚ। ਰਿਹਾ ਹੁੰਦੇ ਨੇ ਗੁਰੂ ਸਾਹਿਬ ਕੱਤਕ ਦੇ ਮਹੀਨੇ 'ਚ ਤੇ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ ਮਾਘ ਦੇ ਮਹੀਨੇ 'ਚ। ਜੇ ਇਹਨਾਂ ਨੂੰ ਅੰਗਰੇਜ਼ੀ ਤਰੀਕਾਂ ਦੇ ਹਿਸਾਬ ਨਾਲ ਆਪਾਂ ਕੱਢੀਏ ਤਾਂ ਅਕਤੂਬਰ 'ਚ ਗੁਰੂ ਸਾਹਿਬ ਰਿਹਾ ਹੁੰਦੇ ਨੇ ਕਿਲੇ 'ਚੋਂ ਤੇ ਜਾ ਕੇ 3-4 ਮਹੀਨਿਆਂ ਬਾਅਦ ਫਰਵਰੀ 'ਚ ਜਾਂਦੇ ਨੇ ਅੰਮ੍ਰਿਤਸਰ ਸਾਹਿਬ। ਉਸ ਤੋਂ ਪਹਿਲਾਂ ਕਿੱਥੇ ਸੀਗੇ ਗੁਰੂ ਸਾਹਿਬ?
ਇਤਿਹਾਸਕਾਰ ਇਹ ਲਿਖਦੇ ਨੇ ਕਿ ਕਿਲੇ ਚੋਂ ਰਿਹਾ ਹੋਣ ਤੋਂ ਬਾਅਦ ਸਿੱਧਾ ਜਾਂਦੇ ਨੇ ਹਰੀਦਾਸ ਦੇ ਘਰ। ਹਰੀਦਾਸ ਉੱਥੇ ਗੁਰੂ ਸਾਹਿਬ ਦੇ ਰਿਹਾ ਹੋਣ ਦੀ ਖੁਸ਼ੀ 'ਚ ਦੀਪਮਾਲਾ ਕਰਦਾ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜਾਂਦੇ ਨੇ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਕਈ ਮਹੀਨੇ ਰਹਿਣ ਤੋਂ ਬਾਅਦ ਫਿਰ ਜਾਂਦੇ ਨੇ ਅੰਮ੍ਰਿਤਸਰ ਸਾਹਿਬ। ਹੁਣ ਭੱਟ ਬਈਆਂ 'ਚ ਉੱਥੇ ਇਹ ਲਿਖਿਆ ਗਿਆ ਹੈ ਕਿ ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਮਾਘ ਦੇ ਮਹੀਨੇ 'ਚ, ਯਾਨੀ ਕਿ 3-4 ਮਹੀਨਿਆਂ ਬਾਅਦ ਰਿਹਾ ਹੋਣ ਤੋਂ, ਉੱਥੇ ਫਿਰ ਬਾਬਾ ਬੁੱਢਾ ਜੀ ਮਿਹਰਬਾਨ, ਜਿਹਨੇ ਕਿ ਚੁਗਲੀ ਕੀਤੀ ਸੀ ਗੁਰੂ ਸਾਹਿਬ ਦੀ ਪਹਿਲਾਂ ਜਹਾਂਗੀਰ ਕੋਲ, ਤੇ ਹੋਰ ਸਿੱਖ ਉੱਥੇ ਫਿਰ ਗੁਰੂ ਸਾਹਿਬ ਦੀ ਆਉਣ ਦੀ ਖੁਸ਼ੀ 'ਚ ਅੰਮ੍ਰਿਤਸਰ ਸਾਹਿਬ ਦੀਪਮਾਲਾ ਕਰਦੇ ਨੇ। ਹੁਣ ਫਿਰ ਇਹਨੂੰ ਦੀਵਾਲੀ ਨਾਲ ਕਿਵੇਂ ਜੋੜ ਦਿੱਤਾ ਗਿਆ? ਦੀਵਾਲੀ ਕਿਉਂਕਿ ਪਹਿਲੇ ਦਿਨੋਂ ਹੀ ਮਨਾਈ ਜਾਂਦੀ ਆ ਕੱਤਕ ਦੇ ਮਹੀਨੇ 'ਚ। ਕੱਤਕ ਦੇ ਮਹੀਨੇ 'ਚ ਗੁਰੂ ਸਾਹਿਬ ਰਿਹਾ ਹੋਏ ਸੀ। ਜਦੋਂ ਹਰੀਦਾਸ ਦੇ ਘਰੇ ਦੀਪਮਾਲਾ ਉਹਨੇ ਕੀਤੀ ਸੀ ਤਾਂ ਉਦੋਂ ਕੱਤਕ ਦਾ ਮਹੀਨਾ ਹੀ ਸੀ। ਉਦੋਂ ਇਹ ਨਹੀਂ ਸੀ ਕਿ ਪ੍ਰੋਪਰ ਦੀਵਾਲੀ ਵਾਲਾ ਦਿਨ ਸੀ। ਹੋ ਸਕਦਾ ਦੀਵਾਲੀ ਤੋਂ 2 ਦਿਨ ਪਹਿਲਾਂ ਹੋਵੇ, ਹੋ ਸਕਦਾ ਦੀਵਾਲੀ ਤੋਂ 2 ਦਿਨ ਬਾਅਦ ਹੋਵੇ। ਪਰ ਜਦੋਂ ਅੰਮ੍ਰਿਤਸਰ ਸਾਹਿਬ 'ਚ ਦੀਪਮਾਲਾ ਕੀਤੀ ਜਾਂਦੀ ਆ, ਉਹ ਤਾਂ ਮਾਘ ਦਾ ਮਹੀਨਾ ਸੀ, ਯਾਨੀ ਕਿ 3-4 ਮਹੀਨਿਆਂ ਦਾ ਫਰਕ ਸੀ। ਉਹਦਾ ਤਾਂ ਦੀਵਾਲੀ ਨਾਲ ਕੋਈ ਲੈਣ ਦੇਣ ਹੈ ਹੀ ਨਹੀਂ। ਹੁਣ ਇੱਥੇ ਫਿਰ ਕਨਫਿਊਜ਼ਨ ਕ੍ਰੀਏਟ ਹੋ ਗਈ ਨਾ ਕਿ ਬੰਦੀ ਛੋੜ ਦਿਵਸ ਤਾਂ ਹੈਗਾ ਜਿਹੜਾ ਉਹ ਉੱਥੇ ਸੀ ਜਦੋਂ ਰਿਹਾ ਹੋਏ ਗੁਰੂ ਸਾਹਿਬ, ਤੇ ਅੰਮ੍ਰਿਤਸਰ ਜਿਹੜੀ ਦੀਪਮਾਲਾ ਕੀਤੀ ਗਈ ਉਹ ਤਾਂ ਉਦੋਂ ਬਹੁਤ ਟਾਈਮ ਬਾਅਦ ਕੀਤੀ ਗਈ, ਤੇ ਬੰਦੀ ਛੋੜ ਦਿਵਸ ਨੂੰ ਫਿਰ ਉਹ ਅੰਮ੍ਰਿਤਸਰ ਸਾਹਿਬ ਜਿਹੜੀ ਦੀਪਮਾਲਾ ਹੈ ਉਹਦੇ ਨਾਲ ਜੋੜ ਕੇ ਫਿਰ ਨਾ ਦੇਖਿਆ ਜਾਵੇ। ਹੁਣ ਦੂਜਾ ਸਵਾਲ ਸੰਗਤਾਂ ਦੇ ਮਨ 'ਚ ਇਹ ਆ ਕਿ ਪਹਿਲਾਂ ਸਿੱਖ ਮਨਾਉਂਦੇ ਸੀ ਦੀਵਾਲੀ, ਕਿ ਗੁਰੂ ਸਾਹਿਬਾਨਾਂ ਵੇਲੇ ਦੀਵਾਲੀ ਮਨਾਈ ਜਾਂਦੀ ਸੀ? ਤਾਂ ਆਪਾਂ ਇਤਿਹਾਸਿਕ ਤੱਥਾਂ ਦੇ ਆਧਾਰ ਤੇ ਹੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ 'ਚ ਜਦੋਂ ਅੰਮ੍ਰਿਤਸਰ ਸਾਹਿਬ ਮਾਘ ਦੇ ਮਹੀਨੇ 'ਚ ਦੀਪਮਾਲਾ ਕੀਤੀ ਗਈ, ਤਾਂ ਇਤਿਹਾਸਿਕ ਸਰੋਤ ਇਹੋ ਜਿਹਾ ਕੋਈ ਨਹੀਂ ਮਿਲਦਾ ਕਿ ਉਸ ਤੋਂ ਅਗਲੇ ਸਾਲਾਂ 'ਚ ਸੇਮ ਤਰੀਕ ਤੇ ਦੀਪਮਾਲਾ ਕੀਤੀ ਗਈ ਹੋਵੇ ਹਰਮੰਦਰ ਸਾਹਿਬ। ਤਾਂ ਹੁਣ ਫਿਰ ਸਿੱਖ ਦੀਵਾਲੀ ਮਨਾਉਂਦੇ ਸੀ ਜਾਂ ਨਹੀਂ ਮਨਾਉਂਦੇ ਸੀ, ਜਾਂ ਬੰਦੀ ਛੋੜ ਦਿਵਸ ਮਨਾਉਂਦੇ ਸੀ ਜਾਂ ਨਹੀਂ ਮਨਾਉਂਦੇ ਸੀ? ਹੁਣ ਜਦੋਂ ਆਪਾਂ ਗੁਰੂ ਸਾਹਿਬਾਨਾਂ ਦੇ ਹੱਥ ਲਿਖਤ ਹੁਕਮਨਾਮੇ ਪੜ੍ਹਦੇ ਹਾਂ ਤਾਂ ਉਹਦੇ 'ਚ ਆਪਾਂ ਨੂੰ ਦੀਵਾਲੀ ਦਾ ਜ਼ਿਕਰ ਮਿਲਦਾ ਹੈ ਕਈ ਥਾਵੇਂ। ਜਦੋਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਕਈ ਹੁਕਮਨਾਮੇ ਨੇ, ਉਹਦੇ 'ਚ ਉਹਨਾਂ ਨੇ ਦੀਵਾਲੀ ਦਾ ਜ਼ਿਕਰ ਕੀਤਾ ਹੋਇਆ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਕੌਣ ਸੀ? ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਤੇ ਸਿੱਖਾਂ ਦੇ ਨੌਵੇਂ ਸੱਚੇ ਪਾਤਸ਼ਾਹ। ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥ ਲਿਖਤ ਹੁਕਮਨਾਮਿਆਂ 'ਚ ਦੀਵਾਲੀ ਦਾ ਜ਼ਿਕਰ ਕੀਤਾ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਸੁੰਦਰੀ ਜੀ ਨੇ ਦਿੱਲੀ ਤੋਂ ਸਿੱਖਾਂ ਨੂੰ ਹੁਕਮਨਾਮੇ ਜੋ ਭੇਜੇ, ਉਹਦੇ 'ਚ ਵੀ ਦੀਵਾਲੀ ਦਾ ਜ਼ਿਕਰ ਮਿਲਦਾ ਹੈ। ਕਈ ਵਾਰ ਹੁਣ ਇੱਥੇ ਆਪਾਂ ਨੂੰ ਜਿਵੇਂ WhatsApp ਤੇ ਇਦਾਂ ਦੇ ਮੈਸੇਜ ਆਉਣ ਲੱਗ ਜਾਂਦੇ ਨੇ ਕਿ ਦੀਵਾਲੀ ਨਹੀਂ ਹੁੰਦੀ, ਕਿ ਬੰਦੀ ਛੋੜ ਦਿਵਸ ਹੁੰਦਾ। ਗੁਰੂ ਸਾਹਿਬਾਨਾਂ ਦੇ ਹੁਕਮਨਾਮਿਆਂ 'ਚ ਬੰਦੀ ਛੋੜ ਸ਼ਬਦ ਕਿਤੇ ਨਹੀਂ ਮਿਲਦਾ ਆਪਾਂ ਨੂੰ, ਦੀਵਾਲੀ ਦਾ ਜ਼ਿਕਰ ਜ਼ਰੂਰ ਮਿਲਦਾ ਹੈ। ਹੁਣ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਹੱਥ ਲਿਖਤ ਹੁਕਮਨਾਮਾ ਹੈ। ਇਹਦੇ 'ਚੋਂ ਕੀ ਕਹਿੰਦੇ ਨੇ? ਰਾਮਦਾਸ ਉਗਰਸੈਨ ਭਾਈ ਲਾਲ ਚੰਦ ਸਰਬੱਤ ਸੰਗਤ ਗੁਰੂ ਰੱਖੇਗਾ ਕਾਰਬਾਰ ਲੈ ਕੇ ਜੋੜਾ ਜੁੜਾਵਲ ਕਾ ਛੇ ਬਲਦ ਫਰਮਾਇਸ਼ ਕੇ ਸਰਬੱਤ ਸੰਗਤ ਲੈ ਕੇ ਦੀਵਾਲੀ ਨੂੰ ਮਾਤਾ ਜੀ ਪਾਸ ਆਵਣਾ। ਹੁਣ ਇੱਥੇ ਉਹ ਕਹਿ ਰਹੇ ਨੇ ਵੀ ਦੀਵਾਲੀ ਨੂੰ ਮਾਤਾ ਜੀ ਪਾਸ ਆਵਣਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਇਦਾਂ ਹੀ ਕਈ ਹੁਕਮਨਾਮੇ ਆਪਾਂ ਨੂੰ ਮਿਲਦੇ ਨੇ ਜਿਹਦੇ 'ਚ ਦੀਵਾਲੀ ਸ਼ਬਦ ਦਾ ਜ਼ਿਕਰ ਕੀਤਾ ਹੋਇਆ ਹੈ। ਇਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੁਕਮਨਾਮੇ 'ਚ ਫਰਮਾਇਆ ਹੈ, ਏਕਮਕਾਰ ਸਤਿਗੁਰੂ ਸ੍ਰੀ ਗੁਰੂ ਜੀਓ ਕੀ ਆਗਿਆ ਹੈ, ਭਾਈ ਗੁਰਦ ਸਰਬੱਤ ਸੰਗਤ ਗੁਰੂ ਰੱਖੇਗਾ ਕਾਰ ਸੰਗਤ ਲੈ ਕੇ ਆਵਣਾ, ਜੋ ਸਿੱਖ ਆਵੇਗਾ ਸੋ ਨਿਹਾਲ ਹੋਗ। ਮਿਤੀ ਮਾਘ ਸੁਦੀ, ਫਿਰ ਅੱਗੇ ਉਹ ਤਰੀਕ ਲਿਖੀ ਹੋਈ ਆ। ਪਹਿਲਾ ਪੁਆਇੰਟ ਜਿਹੜਾ ਲਿਖਿਆ ਹੋਇਆ, ਮੇਵੜੇ ਨੋ ਦੇਣੇ। ਹੁਣ ਮੇਵੜੇ ਨੋ ਦੇਣੇ, ਇਹਦਾ ਕੀ ਮਤਲਬ ਆ? ਮੇਵੜੇ ਕਹਿੰਦੇ ਸੀ ਮਸੰਦਾਂ ਨੂੰ।